ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਬਈ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਈ ਗੱਬਣ ਵੱਛੀ ਆ, ਹੀਪਰ ਵੱਛੀ ਆ, ਤਾਜ਼ੀਆਂ ਸੂਣ ਵਾਲੀਆਂ ਵਹਿੜਾਂ ਨੇ, ਇੱਕ ਬਈ ਤਾਜ਼ੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹੱਸਿਆ ਬਾਈ।
ਹੋਰ ਕੁਲਵੀਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ, ਵਧੀਆ। ਕੰਮ ਕਾਰ ਪੂਰਾ ਵਧੀਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਈ?
ਨੇੜੇ ਬਾਈ ਜੀ ਆਪਣਾ ਪਿੰਡ ਭਾਈ ਭਗਤ ਤੋਂ ਚਾਰ ਕਿਲੋਮੀਟਰ ਆ, ਨਾਲ ਇਹਦਾ ਸਰਗੇ ਵਾਲਾ ਰਹਿ ਗਿਆ ਤੇ ਮਲੂਕਾ ਚਾਰ ਕਿਲੋਮੀਟਰ ਆ, ਤੇ ਮੋਗੇ ਤੋਂ ਪੰਜਾਹ, ਬਠਿੰਡੇ ਤੋਂ ਚਾਲੀ ਆ ਤੇ ਬਰਨਾਲੇ ਤੋਂ ਪੰਜਾਹ।
ਹੂੰ ਠੀਕ ਹੈ। ਹੂੰ ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਠੀਕ ਹੈ ਬਾਈ।
ਇੱਕ ਅੱਜ ਬਾਈ ਤਰੀਕ ਹੈਗੀ ਹੈਗੀ ਤੇਈ ਹੋਊਗੀ ਸ਼ਾਇਦ, ਹਾਂ ਬਾਈ ਤਰੀਕ ਅੱਜ।
ਬਾਈ ਤਰੀਕ
ਹਾਂ, ਬਾਈ ਤਰੀਕ ਨੂੰ ਵੀਡੀਓ ਪਾਉਨੇ ਆ, ਕਈ ਭਰਾਵਾਂ ਨੂੰ ਨਹੀਂ ਵਿੱਚ ਪਤਾ ਲੱਗਦਾ।
ਸੱਤਵਾਂ ਮਹੀਨਾ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂਜੀ,
ਤੇ ਜਿਹੜੀ ਪਹਿਲੇ ਨੰਬਰ ਦੇ ਵੱਛੀ ਹੈ, ਕਿੰਨੀ ਕੁ ਉਮਰ ਹੈ?
ਇਹਦੀ ਬਾਈ ਦਸ ਮਹੀਨੇ ਉਮਰ ਆ।
ਕਿਹੜੇ ਟੀਕੇ ਦੀ ਹੈ?
ਠੀਕ ਹੈ ਤਾਂ ਵੀਰੇ ਆਪਾਂ ਨੂੰ ਪਤਾ ਨਹੀਂ। ਤੇ ਮਾਂ ਦੁੱਧ ਇਹਦਾ ਅਠਾਈ ਕਿਲੋ ਸੀਗਾ, ਪੰਜਾਬ ਪਿਓਰ ਪੰਜਾਬ ਵਾਲੀ ਜਰਸੀ ਆ।
ਹੂੰ ਮਾਂ ਦਾ ਦੁੱਧ ਬਾਈ? ਠੀਕ ਆ। ਫੇਸ ਫੇਸ ਬੜਾ ਪਿਆਰਾ ਯਾਰ ਹਨਾ, ਕਲਰ ਬਹੁਤ ਚੰਗਾ, ਲਾਲ ਕਲਰ, ਮੰਗ ਪੂਰੀ ਹੈ ਲਾਲ ਕਲਰ ਦੀ ਬਈ।
ਹਾਂਜੀ,
ਤੋਰਾ ਤਾਰਾ ਚੰਗਾ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਤੇ ਥਾਣਾ, ਕੋਈ ਫੋਟ ਨਹੀਂ ਬਾਈ ਕਹਿੰਦਾ, ਛਾਂਗ ਨਹੀਂ।
ਬਾਕੀ ਕੋਈ ਫੋਟ ਸ਼ਾਨ ਨਹੀਂ, ਕੱਲਾ ਕੱਲਾ ਥਾਣਾ।
ਨੇੜ ਤੋਂ ਝੋਲੀ ਜ਼ਰੂਰ ਚੈੱਕ ਕਰਵਾਵਾਂਗੇ। ਲੈ ਬਾਈ ਕਿਆ ਬਾਤ ਹੈ, ਝੋਲੀ ਬੜੀ ਚੰਗੀ ਹੈ ਹਨਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਟੋਆ ਟੂਆ ਬਹੁਤ ਚੰਗਾ ਮੱਥੇ ਤੇ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਜੈ ਬਾਈ ਅਠਾਰਾਂ ਹਜ਼ਾਰ ਰੁਪਿਆ ਬਸ ਛੋਟ ਬਾਈ ਦੋ ਦੋ ਹਜ਼ਾਰ ਰੁਪਿਆ ਸਾਰੇ ਪਾਸੋਂ ਆਪਾਂ ਦੋ ਦੋ ਹਜ਼ਾਰ ਰੁਪਏ ਛੱਡਣਾ।
ਮਾਨਤਾਨ ਹੋ ਜੂ? ਅੱਛਾ।
ਆਪਾਂ ਰੇਟ ਪਹਿਲਾਂ ਹੀ ਉਹੋ ਜਿਹੇ ਮੰਗਣੇ ਆ, ਲੋਕਾਂ ਦਾ ਕੰਮ ਕਰਨਾ ਹੀ ਨਹੀਂ।
ਹੂੰ ਠੀਕ ਆ।
ਅੱਗੇ ਵੀ ਆਪਣਾ ਵੀਡੀਓ ਲਗਾਤਾਰ ਦਸ ਵੀਡੀਓ ਹੋਊਗੀਆਂ, ਹਫ਼ਤੇ ਦੀਆਂ ਪੰਜ ਪੰਜ ਵੀਡੀਓ ਵੀ ਪਾ ਦੀਆਂ, ਤੇ ਕਿਸੇ ਵੀ ਭਰਾ ਨੇ ਆਪਾਂ ਨੂੰ ਉਹ ਨਹੀਂ ਕੀਤਾ, ਸੌਦਾਬਾਜ਼ੀ ਨਹੀਂ ਕੀਤੀ ਜਿਵੇਂ ਆਪਾਂ ਕਹਿੰਦੇ ਆ ਸਹੀ ਹੈ, ਪਰ ਆਪਾਂ ਵੀ ਲੋਕਾਂ ਦਾ ਧੱਕਾ ਨਹੀਂ ਕਰਦੇ।
ਹੂੰ ਅਠਾਰਾਂ। ਹੂੰ ਹਾਂ
ਰੇਟ ਉਹੋ ਜਿਹਾ ਗਾਂਆਂ ਦੇ ਵੀ ਉਹੋ ਜਿਹੇ ਰੇਟ ਹੋਣਗੇ।
ਸਹੀ। ਠੀਕ ਹੈ।
ਹਾਂ,
ਅਠਾਰਾਂ ਹਜ਼ਾਰ ਰੁਪਇਆ ਮੁੱਲ, ਦੋ ਹਜ਼ਾਰ ਰੁਪਇਆ ਛੋੜ ਹੋਣੀ ਆ, ਸੋਲਾਂ ਹਜ਼ਾਰ ਦੀ ਬੱਚੀ।
ਜੇ ਦੇਖੇ ਤਾਂ ਇੰਨੇ ਤਾਂ ਖੁਰਾਕ ਹੀ ਖਾ ਗਈ
ਸਹੀ ਗੱਲ ਆ ਬਾਈ, ਸਮੀ ਪਲੀ ਆ ਬੱਚੀ ਚੰਗੀ ਆ, ਸਨੱਖਪੁਣਾ ਬੱਚੀ ਦੇ ਵਿੱਚ ਬਹੁਤ ਆ। ਅੱਗੇ ਭਰਾ ਦੋ ਨੰਬਰ ਗੱਭਣ ਆ,
ਬਈ। ਇਹ ਚਾਰਾਂ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆਪਣੀ ਬਈ ਕਰਾਈ ਵੀ ਆ।
ਚੈੱਕ ਪਾ ਸਕਦੇ ਵੀਰ?
ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ, ਆਪਣੀ ਤਿੰਨ ਦਿਨ ਤੱਕ ਗਾਰੰਟੀ ਆ।
ਹੂੰ ਹੂੰ
ਅਗਲੇ ਦੇ ਘਰ ਦੀ ਜੇ ਖਾਲੀ ਹੋਈ ਗੱਡੀ ਦਾ ਕਿਰਾਇਆ ਵਿੱਚ ਆ, ਵੀਡੀਓ ਦਾ ਪ੍ਰੂਫ ਬਣ ਗਿਆ, ਆਪਣਾ ਹੋਊਗਾ ਸਾਰਾ ਕੁਝ।
ਠੀਕ ਹੈ। ਹੂੰ ਠੀਕ ਹੈ।
ਤੇ ਜੇ ਅਗਲੇ ਕੋਈ ਗੱਭਣ ਲਾ ਦੀ ਚੈੱਕ ਕਰਾ ਕਰਾ ਘਰੇ ਰੱਖ ਲੈ, ਤੇ ਨਹੀਂ ਬਈ ਅਗਲੇ ਨੇ ਪੈਸੇ ਲਾਉਣੇ, ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਆਵੇ, ਡਾਕਟਰ ਫੀਸ ਵੀ ਆਪਾਂ ਦੇਵਾਂਗੇ, ਖਾਲੀ ਨਿਕਲੂ।
ਠੀਕ ਹੈ। ਹੂੰ ਬਹੁਤ ਠੀਕ ਆ। ਤਿੰਨ ਦਿਨਾਂ ਦਾ ਅਗਲੇ ਨੂੰ ਸਮਾਂ ਦੇਤਾ।
ਫੇਸ ਕੁਆਲਿਟੀ ਪੂਰੀ ਵਧੀਆ, ਬੋਦੀ ਆ ਤੇ ਪਿਓਰ ਮੂੰਹੋਂ ਦੋ ਦੰਦ ਆ,
ਹੂੰ ਦੋ ਦੰਦ, ਠੀਕ ਆ, ਪਿਓਰ ਦੋ ਦੰਦ, ਓਕੇ ਵੀਰੇ।
ਕੱਢੇ ਆ ਦੋ ਹੁੰਦੇ,
ਹੂੰ ਦੋ ਦੇ ਚੱਕ ਲੈ ਬਈ। ਤੇ ਗੱਬਣ,
ਚਾਰ ਹੀ ਥਾਣਾ ਹੀ, ਕੋਈ ਫੋੜ ਛਾਂਗ ਇਹਦੇ ਨਹੀਂ।
ਗੱਬਣ ਚੈੱਕ ਪਾਸ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੈੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਚੰਗਾ ਬਈ, ਝੋਲੀ ਕਮਾਲ ਦੀ ਆ, ਨੇੜ ਤੋਂ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਦੀ ਆ।
ਝੋਲੀ ਦਿਖਾ ਦਈਏ ਬਾਈ, ਝੋਲੀ ਚੰਗੀ ਆ ਹਨਾ। ਕਿਆ ਬਾਲ ਬੋਲ ਦੇਖੋ।
ਝੋਲੀ ਪੂਰੀ ਵਧੀਆ ਬਾਈ, ਫੋਰ ਛਾਂਗ ਦੋਵਾਂ ਵੱਛਿਆਂ ਦੇ ਹੈ ਨਹੀਂ, ਕੱਲੇ ਚਾਰ ਚਾਰ ਥਾਣੀ ਆ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਮੁੱਲ ਬਾਈ ਦਾ ਸੈਂਤੀ ਹਜ਼ਾਰ ਰੁਪਿਆ, ਪੈਂਤੀ ਹਜ਼ਾਰ ਦੀ ਇਹ ਵੱਛੀ ਦੇਵਾਂਗੇ।
ਸੈਂਤੀ ਹਜ਼ਾਰ ਰੁਪਿਆ ਮੁੱਲ ਆ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਪੂਰੇ ਗੂੜੇ ਸਿਆਲ ਸਿਆਲਾਂ ਚ ਆਉਂਦੀ ਆ ਤੇ ਉਦੋਂ ਬੱਚਿਆਂ ਤੁਹਾਨੂੰ ਵੀ ਪਤਾ ਜਾਤ ਕੁਆਲਿਟੀ ਦੇ ਹਿਸਾਬ ਨਾਲ ਫੇਸ ਬੋਦੀ ਬਹੁਤ ਆ, ਤੇ ਕੋਈ ਮੁੱਲ ਨਹੀਂ ਦੇਣਾ ਉਦੋਂ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਰੰਗ ਰੂਪ ਵੀ ਚੰਗਾ, ਤੋਰਾ ਤਾਰਾ ਚੰਗਾ, ਸਮੀ ਪਲੀ ਆ।
ਨਾ ਬਾਈ ਨਾ।
ਵੱਡੀ ਗੱਲ ਮੁੱਲ ਜਾਇਜ਼ ਆ, ਸੈਂਤੀ ਹਜ਼ਾਰ ਰੁਪਿਆ ਮੁੱਲ ਆ, ਦੋ ਹਜ਼ਾਰ ਰੁਪਿਆ ਛੋਟ ਕਰ ਦਿਆਂਗੇ ਬਾਈ ਕਹਿੰਦਾ, ਪੈਂਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ। ਮੁੱਲ ਬਾਈ ਜਾਇਜ਼ ਹੀ ਰੱਖਦਾ।
ਇਹਦੇ ਮਾਂ ਥੱਲੇ ਵੀ ਬਾਈ ਪੱਚੀ ਤੋਂ ਪਲੱਸ ਦੁੱਧ ਸੀਗਾ।
ਠੀਕ ਆ ਜੀ।
ਹਾਂ, ਬਾਕੀ ਇਹ ਜਾਤ ਵਾਲਾ ਬੜਾਂਗਾ, ਇਹ ਕਿਹੜਾ ਕੋਈ ਕ੍ਰਾਸ ਪਾਣਾ, ਜਾਤ ਵਾਲਾ ਕੱਢਣਾ ਫਿਰ ਕੱਢਣਾ ਵੀ ਕਿਹੜੀਆਂ ਬਾਈ।
ਹੂੰ, ਸਹੀ ਗੱਲ ਆ, ਸਹੀ ਗੱਲ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਬਾਈ ਪਿਓਰ ਦੂਜਾ ਸੂਆ ਸੂੰਦੀ ਆ ਤੇ ਫੇਸ ਕੁਆਲਿਟੀ ਦੀ ਦੇਖੋ ਪੂਰੀ ਸ਼ਾਨਦਾਰ ਆ, ਬੱਚਿਆਂ ਵਰਗਾ ਫੇਸ ਪਿਆ।
ਹੂੰ, ਫੇਸ ਬੜਾ ਪਿਆਰਾ ਯਾਰ, ਬੋਦੀਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਬੱਚੀਆਂ ਵਰਗਾ ਫੇਸ ਪਿਆ।
ਹਾਂਜੀ,
ਸਹੀ ਗੱਲ ਆ। ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ ਦੁੱਧ ਦਾ?
ਪਿਛਲੇ ਸੂਏ ਬਾਈ ਇਹ ਅਠਾਰਾਂ ਕਿਲੋ ਦੁੱਧ ਪਾਇਆ ਵਾ, ਐਨ ਚਿਰ ਆਪਾਂ ਕੋਈ ਪੱਚੀ ਨਹੀਂ ਆਂਦੇ, ਛੱਬੀ ਨਹੀਂ ਆਂਦੇ, ਵੀਹ ਕਿਲੋ ਵਾਲਾ ਮੰਨ ਕੇ ਲਈਏ ਤੇ ਦਸ ਦਿਨ ਬਾਕੀ ਆ।
ਹੂੰ, ਠੀਕ ਹੈ ਜੀ, ਠੀਕ ਆ ਬਾਈ।
ਥਣਾ ਥੁਣਾ ਦੀ ਜਮਾ ਨੰਬਰ ਇੱਕ ਆ ਤੇ ਪੂਰੀ ਮੋਟੀ ਚਵਾਈ ਹੋ, ਦੂਰਾ ਥਾਂ ਲੱਗਿਆ ਵਾ,
ਹੂੰ, ਠੀਕ ਆ। ਕੱਚੀ ਕੱਚੀ ਆ ਬਾਈ, ਦਸ ਦਿਨ ਲੈਂਦੀ ਆ। ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾਗਾ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ।
ਫੁੱਲ ਬਰੀਡ ਚ ਆ। ਉਹ ਨਾ ਬਈ ਨਾ ਨਾ
ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਲੇਵਾ ਬਣਾਊ ਬਹੁਤ ਬਾਈ। ਢਿੱਲਾਂ ਦਿਖਾ ਦਿੰਦੇ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਸਾਰੀਆਂ ਆਹ ਬਾਲ ਢਿੱਲਾਂ ਕੱਢੂਗੀ ਫੇਰ ਸੂਣਾ।
ਬਣਾਓ ਬਹੁਤ ਹੈ ਬਾਈ, ਕੱਚੀ ਕੱਚੀ ਪਈ ਆ। ਬਾਕੀ ਸੀਲ ਠੰਡੀਆਂ ਯਾਰ, ਜਾਤ ਨਾਲ ਬੜਾ ਚਿੱਪ ਦਾ ਪਿਓਰ, ਇਹਨਾਂ ਦਾ ਕੋਈ ਡਰ ਹੀ ਕੋਈ ਨਹੀਂ, ਪਿਓਰ ਗੂੰਦੀ ਮਾਰਦੀ ਆ
ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਕਰਮ ਵਾਲੀ। ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਬਾਈ। ਇਹਦਾ ਵੀ ਜਮਾ ਜਾਇਜ਼ ਹੀ ਮੰਗਾਂਗੇ, ਜਿੱਥੋਂ ਆਪਾਂ ਲਈ ਉੱਥੇ ਲੱਗਦਾ ਸੱਤਰ ਹਜ਼ਾਰ ਰੁਪਇਆ, ਪੈਂਹਠ ਹਜ਼ਾਰ ਦੀ ਦੇਣੀ ਆ, ਪਰ ਆਪਾਂ ਸਤਵੰਜਾ ਹਜ਼ਾਰ ਰੁਪਇਆ ਰੱਖਾਂਗੇ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਹੂੰ, ਬਹੁਤ ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਸਤਵੰਜਾ ਹਜ਼ਾਰ।
ਇੱਕ ਐਂ ਨਾ ਵੀਰੇ, ਆਪਣਾ ਮਾਲ ਲਿਆ ਹੁੰਦਾ ਘਰੇਲੂ ਪਿੰਡਾਂ ਚੋਂ, ਦਸ ਪੰਦਰਾਂ ਕਿਲੋਮੀਟਰ ਚੋਂ ਲੈਨੇ ਆ, ਨਗਦ ਰੁਪਏ ਦਾ ਕੰਮ ਕਰਕੇ ਅਗਲਾ ਸੱਦ ਕੇ ਪਸ਼ੂ ਦਿੰਦਾ।
ਹੂੰ, ਠੀਕ ਹੈ ਜੀ। ਹੂੰ,
ਮੰਡੀਆਂ ਤੇ ਆਪਾਂ ਜਾਂਦੇ ਨੇ ਨਾ, ਆਪਾਂ ਨੂੰ ਮੰਡੀ ਦਾ ਖਰਚਾ ਪੈਂਦਾ, ਨਾ ਵੇਚਣ ਦਾ ਨਾ ਲਿਆਉਣ ਦਾ, ਘਰਾਂ ਚੋਂ ਮਾਲ ਲੈ ਕੇ ਘਰਾਂ 'ਚ ਹੀ ਵੇਚਦੇ ਆ।
ਠੀਕ ਹੈ ਜੀ, ਠੀਕ ਹੈ ਬਾਈ।
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਆ।
ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਆ ਜਿਹੜੀ ਆਪਾਂ ਦੇ ਦਿਆਂਗੇ। ਆਰਡਰ ਚੰਗਾ, ਥਣ ਚੰਗਾ ਤੇ ਚਵਾਈ ਚੂਈ ਬਹੁਤ ਚੰਗੀ ਨਿਕਲੂ। ਚੀਪਾ ਬਾਈ ਕਹਿੰਦਾ ਗੂੰਦ ਹੀ ਮਾਰਦੀ ਆ। ਦਿਨ ਹਜੇ ਦਸ ਲੈਂਦੀ ਆ ਬਾਈ, ਦਸਾਂ ਦਿਨਾਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਨਾ ਬਈ ਨਾ,
ਤੋਰਾ ਤਾਰਾ ਵੀ ਚੰਗਾ ਬੈਠਦਾ। ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਤੇ ਅੱਜ ਤਰੀਕ ਹੋ ਗਈ ਬਾਈ, ਇਹ ਦੋ ਤਰੀਕ ਨੂੰ ਦਿਨ ਪੂਰੇ ਆ, ਸਹੀ ਦਸ ਦਿਨ ਬਾਕੀ ਆ ਇਹਦੇ।
ਹੂੰ ਬਾਈ, ਪੂਰੇ ਦਸ ਦਿਨ ਲੈਂਦੀ।
ਪਹਿਲੇ ਸੂਏ ਦਾ ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਵਾ, ਐ ਕਿ ਕੋਈ ਆਪਾਂ ਵੀਹ ਵੀ ਅਠਾਰਾਂ ਕਿਲੋ ਮੰਨ ਕੇ ਇਹ ਦੇਵਾਂਗੇ, ਤੇ ਬਾਕੀ ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ।
ਹਾਂ, ਠੀਕ ਆ ਬਾਈ। ਮੈਂ ਕਹਿੰਦਾ ਚਮਕੀ ਬਹੁਤ ਆ।
ਪਿਓਰ ਜਰਸੀ ਆ ਜੀ, ਕੱਦ ਬੈੱਡ ਵੀ ਫੁੱਲ ਆ, ਕੋਈ ਐ ਨਹੀਂ।
ਹੂੰ, ਸਹੀ ਗੱਲ।
ਬਹੁਤ ਵੀਰਾਂ ਦੇ ਫੋਨ ਆਏ ਸੀ ਕਿ ਕੱਦ ਲਈ ਬੈੱਡ ਲੈਣੀ ਆ, ਕਿ ਛੋਟੀਆਂ ਨਹੀਂ ਲੈਣੀਆਂ, ਪੂਰੀ ਫੁੱਲ ਕੱਦ ਬੈੱਡ ਵਾਲੀ ਆ।
ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ। ਫੁੱਲ ਕੱਦ ਆ ਬਈ, ਜਰਸੀ ਆ, ਚਮਕ ਚਮਕ ਫੁੱਲ ਆ।
ਕਲਰ ਬਹੁਤ ਚੰਗਾ ਬਾਈ, ਡਿਮਾਂਡ ਚੰਗੀ ਆ। ਬਾਕੀ ਠੰਡੀ ਠੁੰਡੀ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ।
ਫੇਸ ਫੂਸ ਬੜਾ ਪਿਆਰਾ, ਥਣ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ ਤੇ ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਚੰਗੀ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੇ ਕੀ ਮੁੱਲ ਅਗਲ ਵੀਰੇ ਦਾ ਜਾਇਜ਼ ਆ?
ਇਹਦਾ ਮੁੱਲ ਬਾਈ ਸੱਠ ਹਜ਼ਾਰ ਰੁਪਈਆ, ਇਹ ਅਠਵੰਜਾ ਹਜ਼ਾਰ ਦੀ ਬੈਠ ਦੇਵਾਂਗੇ।
ਮਾਨਤਾਨ ਹੋ ਜੂ ਸੱਠ ਹਜ਼ਾਰ ਰੁਪਇਆ ਮੁੱਲ ਆ।
ਜਿੱਦਣ ਆਇਆ ਨਾ ਬਾਈ, ਇਹ ਕੱਚੀ ਕੱਚੀ ਆ, ਜਿੱਦਣ ਲੇਵਾ ਖੋਲ ਗਈ ਇਹਦਾ ਕੋਈ ਮੁੱਲ ਨਹੀਂ ਰਹਿਣਾ।
ਹੂੰ ਹੂੰ ਕੋਈ ਮੁੱਲ ਨਹੀਂ ਰਹਿਣਾ।
ਹਾਂ, ਜੋ ਲੇਵਾ ਖੋਲ ਗਈ, ਲੇਵੇ ਆਸਰੇ ਪਸ਼ੂ ਬੈਠਦਾ, ਉੱਤੋਂ ਬਹੁਤ ਨਿੱਗਰ ਆ, ਜਾਨ ਵਾਲੀ ਆ ਤੇ ਲੇਵੇ ਆਸਰੇ ਮੁੱਲ ਵਿਕਣਾ, ਆਪਾਂ ਉਹਦਾ ਪਤਾ ਕੀ ਚੀਜ਼ ਕੀ ਤਿਆਰ ਹੋ ਕੇ ਬਣਨੀ ਆ।
ਸਹੀ ਗੱਲ। ਹੂੰ ਸਹੀ ਗੱਲ ਆ।
ਹਾਂ, ਬਾਕੀ ਸੀਲ ਠੰਡੀ ਦਾ ਇਹਦਾ ਵੀ ਬਾਈ ਕੋਈ ਅੰਤ ਨਹੀਂਗਾ।
ਮੁੱਲ ਸੱਠ ਹਜ਼ਾਰ ਆ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇਣਾ। ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਬਣੂ ਬਹੁਤ ਯਾਰ ਥੱਲੋਂ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ ਨਾ, ਥੱਲੋਂ ਲੇਵਾ ਵਧੀਆ ਤਿਆਰ ਕਰਨਾ ਇਹਨੇ, ਹਜੇ ਕੱਚੀ ਆ ਬਾਈ ਦਸ ਦਿਨਾਂ ਦੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਆਇਆ ਪੁੱਤ ਆਇਆ, ਬਣੂ ਬਹੁਤ ਬਾਈ।
ਵੱਡੀ ਗੱਲ ਮੱਝ ਹੀ ਆ ਬਣੀ ਤੇ ਮੱਝਾਂ ਵਾਂਗੂ ਫੈਂਟ ਆਊ ਤੇ ਮੰਨ ਕੇ ਚੱਲ ਗਰਮੀ ਵੀ ਬਿਲਕੁਲ ਨਹੀਂ ਮੰਨਦੀ। ਅੱਗੇ ਭਰਾ ਪੰਜ ਨੰਬਰ, ਕਿਹੜਾ ਸੂਆ,
ਬਾਈ ਪਿਓਰ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ?
ਇਹਦੇ ਚ ਵੀ ਦਿਨ ਬਾਈ ਹਜੇ ਘੱਟੋ ਘੱਟ ਪੰਦਰਾਂ ਹੀ ਪਏ ਆ, ਪੰਦਰਾਂ ਤੋਂ ਦਸਾਂ ਦੇ ਵੀ ਸੂ ਸਕਦੀ ਆ।
ਠੀਕ ਹੈ ਜੀ।
ਇਹ ਜੋੜਾ ਲਿਆ ਸੀ ਵੱਛੀ ਦਾ, ਆਪਣੇ ਪਿੰਡੋਂ ਕੋਈ ਯਾਰ ਬੇਲੀ ਲੈ ਗਿਆ।
ਹੂੰ ਠੀਕ ਹੈ ਜੀ।
ਪਹਿਲੇ ਸੂਏ ਦਾ ਵੀਹ ਕਿਲੋ ਦੁੱਧ ਪਾਇਆ ਵਾ, ਇਹਦਾ ਬੰਦੇ ਨੇ ਬਾਹਰ ਜਾਣਾ ਸੀ, ਸਾਰੇ ਪਸ਼ੂ ਵੇਚਤੇ ਇਹਨਾਂ ਨੇ, ਦੋ, ਇੱਕ ਵੱਛੀ ਤੇ ਇੱਕ ਇਹੀ ਸੀ।
ਓਕੇ। ਹੂੰ ਠੀਕ ਹੈ।
ਦੂਜਾ ਸੂਆ ਸੂੰਦੀ ਆ, ਦਿਨ ਇਹਦਾ ਪੰਦਰਾਂ ਲੈ ਜੂ।
ਪੰਦਰਾਂ ਲੈ ਜਾਓ।
ਪਹਿਲੇ ਸੂਏ ਵੀਹ ਕਿਲੋ ਦੁੱਧ ਚੋਇਆ ਵਾ, ਦਸ ਕਿਲੋ ਡੰਗ ਦਾ।
ਵੀਹ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ, ਦਸ ਲੀਟਰ ਡੰਗ ਦਾ ਦੁੱਧ ਪਾਇਆ ਵਾ ਕਰਮ ਵਾਲੀ ਦਾ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਫੇਸ ਬੜਾ ਪਿਆਰਾ ਬਈ, ਬੋਲੀ ਬਾਲੀ ਚੰਗੀ ਆ, ਬੈੱਡ ਚੰਗਾ ਬਈ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਟੂਰਾ ਤਾਰ ਬਈ ਚੰਗਾ, ਕੱਚੀ ਜ਼ਰੂਰ ਆ ਬਈ ਪੰਦਰਾਂ ਦਿਨਾਂ ਦੀ, ਉਸ ਹਿਸਾਬ ਨਾਲ ਜੱਜਮੈਂਟ ਲਾਇਓ।
ਹੋਏ ਹੋਏ
ਆਰਡਰ ਬਹੁਤ ਸੋਹਣਾ ਤਿਆਰ ਕਰੂਗੀ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ। ਠੰਡੀ ਹੈ ਵੀਰ?
ਕਿਉਂ ਬਾਈ?
ਠੰਡੀ ਹੈ ਪੂਰੀ ਮੈਂ।
ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਬਾਈ, ਜਾਤ ਵਾਲੀ ਬਹਿੜ ਆ ਗਈ। ਫੇਰ ਪਸ਼ੂ ਡਰ ਜਾਂਦਾ ਪੂਰਾ, ਇੱਕ ਪਰਸੈਂਟ ਵੀ ਚੱਕਰ ਨਹੀਂ ਬਾਈ।
ਹੂੰ ਕਿਆ ਬਾਤ ਆ, ਲੇਵਾ ਬਹੁਤ ਕੱਢੂ ਯਾਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਲੈ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੋਣਾ ਕਰਮ ਵਾਲੀ ਨੇ।
ਥਣ ਵੀ ਗੁਲਾਬੀ ਲੱਗਿਆ ਵਾ। ਬਾਕੀ ਬਰੀਡ ਬਹੁਤ ਆਈ, ਬਰੀਡ ਵਾਲੇ ਪਾਸੇ ਉਹਨਾਂ ਨੇ ਸੂਆ ਜਿਹੜਾ ਕੋਈ ਪੱਕੀ ਆ, ਦੂਜਾ ਦੂਜਾ ਸੂਆ ਜਾਨਵਰ ਹੀ ਆਪਾਂ ਬਾਈ ਪੱਕਾ ਜਾਨਵਰ ਹੀ ਨਹੀਂ ਲੈਂਦੇ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਇਹਦਾ ਕੱਚੀਆਂ ਕਰਕੇ ਲੇਵੇ ਨਹੀਂ ਰੱਖ ਦਿੰਦੇ, ਉਹਨੇ ਉਹ ਤੋਂ ਆਪਦੇ ਬੈੱਡ ਨਹੀਂ ਹੋਣੇ ਜਿੰਨੇ ਨੇ ਲੇਵੇ ਬਣਾਉਣੇ ਹੁੰਦਾ।
ਹੂੰ ਜੇ ਵੀਰੇ ਹੁਣ ਕੱਚੀ ਲਿਜਾ ਕੇ ਅਗਲਾ ਸਾਂਭ ਲੂਗਾ, ਫੀਡ ਡੱਪਾ ਪਾ ਲੂਗਾ ਹਨਾ, ਪਸ਼ੂ ਜੀ ਜੂ ਲਾ ਜਾਂਦਾ, ਵਧੀਆ ਤਿਆਰ ਹੋ ਜੂਗੀ ਹਨਾ।
ਬਸ ਇਹੀ ਸਾਰਿਆਂ ਨਾਲੋਂ ਵੱਡੀ ਗੱਲ ਆ। ਬਸ
ਕੱਚੀ ਲੈਣ 'ਚ ਇਹੀ ਫਾਇਦਾ ਹੈਗਾ। ਤੇ ਬਾਕੀ ਤਿਆਰ ਤਾਂ ਇਹਨੇ ਬਹੁਤ ਹੋ ਜਾਣਾ, ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਨਾ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਤੇ ਕੀ ਮੁੱਲ ਆ ਫਿਰ ਇਹਦਾ ਕੱਚੀ ਦਾ?
ਇਹਦਾ ਬਾਈ ਅਠਾਹਠ ਹਜ਼ਾਰ ਰੁਪਈਆ, ਇਹ ਛਿਆਹਠ ਹਜ਼ਾਰ ਦੀ ਆਪਾਂ ਦਵਾਂਗੇ।
ਹੂੰ
ਇਹਦਾ ਮੁੱਲ ਕਰਨ ਨੂੰ ਤਾਂ ਆਪਾਂ ਅੱਸੀ ਕਰ ਦਿੰਦੇ, ਕਿਸੇ ਦੇ ਹੋਰ ਘਰੇ ਹੁੰਦੀ।
ਅਠਾਹਠ। ਹੂੰ ਹੂੰ
ਹੁਣ ਜਿੱਥੇ ਯਕੀਨ ਮੰਨੇ ਤੇ ਜੋੜੀ ਲਈ ਸੀ, ਇੱਕ ਦਸ ਮੁੱਲ ਕਰਦੇ ਸੀ, ਕਹਿੰਦੇ ਇਦੋਂ ਘੱਟ ਦੇਣੀ ਨਹੀਂ, ਤੇ ਆਪਾਂ ਚਲਾ ਅਸੀਂ ਕਸਾਈ ਨਾਲ ਪਸ਼ੂ ਲਏ ਆ, ਤੇ ਆਪਾਂ ਕੋਈ ਉਹੋ ਜਿਹਾ ਮੁੱਲ ਨਹੀਂ ਕੀਤਾ, ਇਹਦਾ ਵੀ ਅਠਾਹਠ ਹਜ਼ਾਰ ਰੁਪਏ ਕੀਤਾ।
ਠੀਕ ਆ। ਹੂੰ ਹੂੰ ਠੀਕ ਆ,
ਆਪਣਾ ਕੰਮ ਆਏ ਆਪਾਂ ਵਿੱਚ ਵੀਡੀਓ ਤੇ ਬੋਲਤਾ ਕਿ ਬਾਈ ਦੋ ਹਜ਼ਾਰ ਦੇ ਮਾਨ ਦਾ ਲਏ ਚ ਆਪਾਂ ਦਸ ਹਜ਼ਾਰ ਦਾ ਪੰਜ ਹਜ਼ਾਰ ਦਾ ਕੋਈ ਫਰਕ ਰੱਖਿਆ ਹੀ ਨਹੀਂ, ਫਿਰ ਸੌਖਾ ਹੋ ਜਾਂਦਾ ਗਾਂਹ ਬਾਈ ਨੂੰ ਵੀ ਲੈਣ ਵਾਲੇ ਨੂੰ।
ਰੱਖਿਆ ਹੀ ਨਹੀਂ, ਸੌਖਾ ਹੋ ਜਾਂਦਾ। ਮੈਂ ਕਹਿੰਦਾ ਬਈ ਸੌਦਾ ਹੋ ਹੀ ਗਿਆ ਅਗਲਾ।
ਹਾਂ, ਸੌਦਾ ਹੋ ਜਾਂਦਾ ਜਦੋਂ ਆਪਾਂ ਪੰਦਰਾਂ ਦਸ ਹਜ਼ਾਰ ਰੁਪਏ ਉੱਤੇ ਰੱਖ ਲਈਏ, ਉੱਥੇ ਨਾ ਫੋਨ ਲਾਉਣ ਤੋਂ ਨਾਲ ਰੇਟ ਦਾ ਬੜਾ ਫਰਕ ਹੋਊ।
ਹੂੰ ਬਾਹਲਾ ਫਰਕ ਪੈ ਜਾਂਦਾ।
ਅਠਾਹਠ ਹਜ਼ਾਰ ਰੁਪਿਆ ਮੁੱਲ, ਛਿਆਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਚੰਗੀ ਆ ਬੈੜ, ਫੇਸ ਬੜਾ ਪਿਆਰਾ, ਕੱਦ ਚੰਗਾ, ਥਣ ਲੇਵਾ ਚੰਗਾ, ਕੱਚੀ ਜ਼ਰੂਰ ਆ ਜੇ ਵੀਰ ਸਾਂਭ ਲਓ ਹਨਾ, ਤੇ ਬੈੜ ਨੇ ਚੰਗੀ ਤਿਆਰ ਹੋ ਜਾਣਾ।
ਹਾਂਜੀ
ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਵੀ?
ਬਾਈ, ਇਹ ਤੀਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ, ਵੱਛੀ ਉਹ ਬੈਠੀ ਆ।
ਹੂੰ ਬੱਚੀ ਆ,
ਚੌਦਾਂ ਕਿਲੋ ਦੁੱਧ ਜਮਾ ਨੈਟ ਤਿਆਰ ਆ।
ਬੱਚਾ ਬੱਚੀ ਆ, ਤੇ ਸਿੰਗ ਦਿਖਾਉਣ ਵਾਲੇ ਇਹਦੇ।
ਲੇਵੇ ਲੂਵੇ ਦੀ ਸਿੰਗ ਬਾਈ ਹਜੇ ਇਹਦੇ ਦਿਖਾਏ ਨਹੀਂ, ਤੇ ਸਿੰਗ ਹਜੇ ਮਾੜੇ ਮਾੜੇ ਹੀ ਬਾਹਰ ਆਏ ਆ, ਦੇਖ ਲਓ।
ਹੂੰ ਅੱਛਾ ਅੱਛਾ ਠੀਕ ਆ।
ਹਾਂ
ਬੱਚਾ ਬਈ ਬੱਚੀ, ਬੱਚੀ ਚੰਗੀ ਆ ਨਾ।
ਹਾਂ, ਵੱਛੀ ਪੂਰੀ ਵਧੀਆ ਡੱਬੀ ਕੁਆਲਿਟੀ ਦੀ ਆ। ਤੇ ਦੁੱਧ ਬਾਈ ਸਹੀ ਮਾਇਨੇ ਨਾਲ ਚੌਦਾਂ ਕਿਲੋ ਆ, ਭਲਾ ਆਪਦੀ ਕੋਈ ਅਗਲਾ ਤਿੰਨ ਡੰਗ ਚੋ ਕੇ ਲੈ ਜੇ।
ਤੇ ਕਿੰਨਾ ਦੁੱਧ ਨੈਟ ਹੁਣ? ਹੂੰ ਠੀਕ ਆ।
ਹਾਂ, ਤੇ ਬਾਕੀ ਦੂਹਰਾ ਥਣ ਲੱਗਿਆ ਵਾ, ਰਾਈ ਪੂਰੀ ਪਲੀ ਜੁੜੀ ਫੁੱਲ ਆ ਬਾਈ।
ਰਾਜੀ ਬਹੁਤ ਯਾਰ, ਫਲੀ ਵੀ ਫੁੱਲ ਆ ਬਈ, ਤੇ ਦੁੱਧ ਚੌਦਾਂ ਲੀਟਰ ਹਾਜ਼ਰ ਆ ਚੋਣ ਵਾਲਾ।
ਆਪਣੇ ਘਰੇ ਚੌਦਾਂ ਬਾਈ, ਤੇ ਗਾਂਹ ਜਾ ਕੇ ਵਧੂਗੀ ਵੀ, ਹਜੇ ਕਿਹੜਾ ਪਸ਼ੂ ਆ ਕੇ ਉੱਪਰੋਂ ਵੀ ਕਿਹੜਾ ਘਰ ਦਾ ਕਰਦਾ।
ਠੀਕ ਆ। ਹੂੰ ਕਰ ਜਾਂਦਾ।
ਹਾਂ,
ਫੇਸ ਬੜਾ ਚੰਗਾ, ਕੱਦ ਵੱਡ ਠੀਕ ਆ, ਰੰਗ।
ਇਹ ਰਾਤ ਹੀ ਆਈ ਆਪਣੇ ਕੋਲੇ, ਆਪਾਂ ਚੌਦਾਂ ਕਿਲੋ ਲੈ ਘਰੇ ਜਮਾ ਚੋ ਕੇ ਲਿਆਂਦੀ ਐ।
ਹੂੰ ਤੋਰਾ ਤਾਰਾ ਚੰਗਾ। ਚਵਾਈ ਕਿਵੇਂ ਆ ਇਹਦੀ?
ਚਵਾਈ ਤਾਂ ਬਾਈ ਜਿੰਨੀ ਕਹਿ ਦੇ ਉਨੀ ਚੰਗੀ ਆ, ਪੂਰੀ ਫੁੱਲ ਸੀਲ ਠੰਡੀ ਆ।
ਠੰਡੀ ਸੀ ਲਾਉ? ਓਕੇ ਬਾਈ।
ਆਇਆ ਨਾ ਬਾਈ, ਅਗਲਾ ਵੀ ਕੀ ਦਾ ਪੈਸੇ ਕਿਵੇਂ ਇਕੱਠੇ ਕਰਦਾ, ਆਪਾਂ ਥਣ ਦੀ ਗਾਂ ਮਾੜੀ ਲੈਂਦੇ ਨਹੀਂ, ਕਿਉਂਕਿ ਐ ਆਪਣਾ ਕੰਮ ਤਾਂ ਹੈਗਾ ਵਪਾਰ ਦਾ, ਆਪਣਾ ਚੰਗਾ ਮਾੜਾ ਪਸ਼ੂ ਵੇਚ ਆਣਾ, ਪਰ ਜਿਹਨੇ ਇਕੱਲਾ ਕਰਾ ਲੈਣਾ ਉਹਦੇ ਵਾਸਤੇ ਬਾਈ ਬਹੁਤ ਔਖਾ ਹੋ ਜਾਂਦਾ।
ਹੂੰ ਹੂੰ ਠੀਕ ਆ, ਸਹੀ ਗੱਲ ਆ। ਹੂੰ ਬਹੁਤ ਔਖਾ ਹੋ ਜਾਂਦਾ, ਸਹੀ ਗੱਲ ਆ।
ਹਾਂ, ਨਾਲੇ ਆਪਾਂ ਨਿੱਤ ਆਪਾਂ ਕਿਹੜਾ ਮੰਡੀਆਂ ਜਾਣਾ, ਨਿੱਤ ਵੀਡੀਓ ਪਾ ਕੇ ਮਾਲ ਵੇਚਣਾ, ਵੇਚਾਂਗੇ ਤਾਂ ਸਾਫ ਸੁਥਰਾ ਵੇਚਾਂਗੇ, ਦੱਸ ਕੇ ਦੇਵਾਂਗੇ ਬਾਈ।
ਨਹੀਂ ਗੱਲ ਜਾਇਜ਼। ਹੂੰ ਹੂੰ ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਇਆ ਬਾਈ, ਪੰਜਾਹ ਹੀ ਦੇਵਾਂਗੇ।
ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਆ ਜਿਹੜੀ ਦੇ ਦਿਆਂਗੇ।
ਨਾ ਬਾਈ ਨਾ,
ਆਰਡਰ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਤੇ ਦੇਖ ਸਕਦੇ ਚਵਾਈ ਚਵਾਈ ਬਾਈ ਕਹਿੰਦਾ ਪੂਰੀ ਚੰਗੀ ਆ। ਕਿਆ ਬਾਤ।
ਚਵਾਈ ਦੀ ਤਾਂ ਬਾਈ ਯਾਰ ਕੋਈ ਭਲਾ ਨਾ ਆਪਣੇ ਪਸ਼ੂਆਂ ਥੱਲੇ ਧਾਰ ਵੀ ਨਾ ਮਾਰੇ, ਪਰ ਆਏ ਨਾ ਚੱਕਰ ਬਾਅਦ ਚ ਕਈ ਬੰਦੇ ਬਹੁਤ ਚੰਗੇ ਤੋਂ ਚੰਗੀ ਦੁਨੀਆ ਪਈ ਆ, ਮਾੜੀ ਤੋਂ ਮਾੜੀ ਪਈ ਆ, ਪਰ ਅਗਲਾ ਦੀ ਤਸੱਲੀ ਕਰਕੇ ਲੈ ਜੇ, ਪੈਸੇ ਲਾ ਕੇ ਲੈ ਕੇ ਜਾਂਦਾ।
ਹੂੰ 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 ਹੂੰ
ਅਗਲੇ ਆਪਣੇ ਹੁਣ ਦੇਖ ਲਓ, ਸਫਾਈ ਦੇ ਲਓ, ਥਾਂ ਦੇਖ ਲਓ, ਕਈਆਂ ਕਹਿੰਦਾ ਉੱਚਾ ਨੀਵਾਂ ਥਾਂ ਦਾ ਕੋਈ ਥਾਂ ਨੂੰ ਪ੍ਰੋਬਲਮ ਪਈ ਫਿਰ ਲਾਂਭਾ ਬਣ ਜਾਂਦਾ।
ਹੂੰ ਲਾਂਭਾ ਬੰਦ।
ਜਿਹਨੇ ਪੈਸੇ ਲਾਉਣੇ ਅਗਲਾ ਆਪਾਂ ਤਾਂ ਨੇ ਬਈ ਆਪਦੀ ਤਸੱਲੀ ਕਰਕੇ ਜਮਾ ਲੈ ਕੇ ਜਾਵੇ, ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ।
ਹੂੰ ਮੁੱਲ ਵੀ ਜਾਇਜ਼ ਆ ਹਨਾ।
ਹਾਂ।
ਤੇ ਨਗ ਸੀਗੇ ਭਰਾ ਕੋਲੇ ਛੇ, ਛੇ ਦੇ ਛੇ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।